ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਮ ਬਹੁਤ ਇੰਪੋਰਟੈਂਟ ਪੁਆਇੰਟ ਦੇ ਉੱਤੇ ਅੱਜ ਡਿਸਕਸ਼ਨ ਕਰਨਗੇ ਕਿ uk ਬਹੁਤ ਜਲਦ ਆਪਣੇ ਸਟੱਡੀ ਵੀਜ਼ੇ ਤੇ ਗਏ ਵਿਦਿਆਰਥੀਆਂ ਲਈ, ਸਟੂਡੈਂਟ visa ਦੇ ਲਈ ਵਿਦਿਆਰਥੀਆਂ ਦੇ ਲਈ ਕਿ ਜਿਹੜੇ ਲੀਗਲ ਵਰਕ ਆਵਰਸ ਨੇ ਵੀਹ ਘੰਟੇ, ਉਹਦੇ ਉੱਪਰੋਂ ਪੱਚੀ ਜਾਂ ਤੀਹ ਘੰਟੇ ਕਰ ਸਕਦਾ ਹੈ uk ਦੇ ਵਿੱਚ। ਇਹਦੇ ਬਾਰੇ ਡਿਸਕਸ਼ਨ ਹੈ, ਪੂਰੀ ਕਲੈਰਿਟੀ ਸਾਨੂੰ ਸਨੇਹਾ ਮੈਮ ਦੇਣਗੇ। ਸਨੇਹਾ ਮੈਮ, ਜ਼ਰੂਰ ਪੂਰਾ ਅਪਡੇਟ ਸਾਂਝਾ ਕਰੋ।
ਪਹਿਲਾਂ ਤਾਂ ਇੱਕ uk ਤੋਂ ਬਹੁਤ ਹੀ ਗੁੱਡ ਨਿਊਜ਼ ਹੈਗੀ ਆ। ਉੱਥੇ ਇੱਕ ਡੈਕਲਾਮੇਸ਼ਨ ਦੇ ਵਿੱਚ ਇੱਕ ਡਿਸਕਸ਼ਨ ਹੋਈ ਹੈ ਕਿ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਜਿਹੜੇ ਵਰਕ ਆਵਰਸ ਹੈਗੇ ਆ, ਜਿਹੜੇ ਸਟੱਡੀ ਵੀਜ਼ੇ ਤੇ ਸਟੂਡੈਂਟ ਨੂੰ ਮਿਲਦੇ ਆ ਵੀਹ ਆਵਰਸ, ਉਹ ਵੱਧ ਕੇ ਪੱਚੀ ਟੂ ਤੀਹ ਹੋ ਸਕਦੇ ਆ। ਬਾਕੀ ਕੰਟਰੀਜ਼ ਕੈਨੇਡਾ, ਆਸਟ੍ਰੇਲੀਆ ਨੇ ਵੀ ਆਪਣੇ ਵਰਕ ਆਵਰਸ ਜਿਹੜੇ ਹੈਗੇ ਆ ਸਟੱਡੀ ਵੀਜ਼ੇ ਵਾਲਿਆਂ ਲਈ ਵਧਾਏ ਹੈਗੇ ਆ। ਆਫਟਰ that work permit, ਜਿਹੜਾ ਸਟੱਡੀ ਵਰਕ ਪਰਮਿਟ ਤੁਸੀਂ ਆਫਟਰ ਸਟੱਡੀਜ਼ ਲੈਂਦੇ ਹੋ, ਉਹ ਵੀ ਇਨਕਰੀਜ਼ ਹੋ ਸਕਦਾ ਵਾ। So all over good news ਹੈਗੀ ਆ। ਇੱਕ ਹੋਰ ਗੁੱਡ ਨਿਊਜ਼ ਆ ਕਿ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ university ਲੈ ਕੇ ਆਈ ਹਾਂ, university of Law. ਇਹਦਾ ਸਭ ਤੋਂ ਮੇਨ ਬੈਨੀਫਿਟ ਕੀ ਹੈਗਾ ਵਾ ਕਿ ਇਹ ਤੁਹਾਡਾ ਕਮਿਟਮੈਂਟ ਕਰਦੇ ਆ ਜੌਬ ਦੀ। ਅਗਰ ਉਹ ਤੁਹਾਨੂੰ ਜੌਬ ਪ੍ਰੋਵਾਈਡ ਨਹੀਂ ਕਰਾਉਣਗੇ ਤਾਂ ਤੁਹਾਡੀ ਜਿਹੜੀ ਫੀਸ ਹੈਗੀ ਉਹ ਵਾਪਸ ਕਰ ਦੇਣਗੇ। I don't think ਕੋਈ ਵੀ university ਇਦਾਂ ਦੀ ਕਮਿਟਮੈਂਟ ਕਰਦੀ ਹੈ। ਐਲੀਜੀਬਿਲਟੀ ਦੀ ਗੱਲ ਕਰੀਏ ਤਾਂ M O I ਦੇ ਬੇਸ ਤੇ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਗ੍ਰੈਜੂਏਸ਼ਨ ਦੇ ਵਿੱਚ ਤੁਹਾਡੇ ਪੰਜਾਹ ਪਰਸੈਂਟ ਹੋਣੇ ਚਾਹੀਦੇ ਆ। ਅਗਰ ਤੁਹਾਡੇ M O I base ਨਹੀਂ ਹੈ ਜਾਂ ਤੁਹਾਡੀ university M O I base ਵਾਲੀ ਅਸੈਪਟੇਬਲ ਨਹੀਂ ਹੈਗੀ ਆ, ਤਾਂ ਤੁਹਾਨੂੰ ielts ਦਾ ਜਿਹੜਾ ਸਕੋਰ ਚਾਹੀਦਾ ਛੇ ਨਾਟ ਲੈਸ ਦੈਨ ਪੰਜ ਪੁਆਇੰਟ ਪੰਜ ਚਾਹੀਦਾ। ਹੋਰ ਇਹਦੇ ਵਿੱਚ ਇੱਕ ਬਹੁਤ ਵੱਡਾ ਬੈਨੀਫਿਟ ਹੈਗਾ ਕਿ ਇਹਦੇ ਵਿੱਚ ਤੁਹਾਨੂੰ ਜਿਹੜੀ ਟਿਊਸ਼ਨ ਫੀਸ ਹੈਗੀ ਉਹ interview ਤੋਂ ਬਾਅਦ ਦੇਣੀ ਹੁੰਦੀ ਹੈ। ਸੋ ਆਲ ਓਵਰ ਬਹੁਤ ਹੀ ਬੈਨੀਫਿਟਸ ਵਾਲੀ university ਹੈਗੀ ਆ। ਮੇਰੀ ਪੂਰੀ ਕੋਸ਼ਿਸ਼ ਹੁੰਦੀ ਆ ਡੇ ਬਾਈ ਡੇ ਮੈਂ ਤੁਹਾਨੂੰ ਇੱਕ ਅੱਧੀ university ਜ਼ਰੂਰ ਦੱਸਾਂ ਜਿਹੜੀ ਕਿ ਤੁਹਾਨੂੰ ਬੈਨੀਫਿਟਸ ਦੇ। ਬਾਕੀ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗ ਆ, ਤੁਸੀਂ ਅਸੈਸਮੈਂਟ ਕਰਵਾ ਸਕਦੇ ਹੋ। ਅਸੈਸਮੈਂਟ ਫ੍ਰੀ ਆਫ ਕਾਸਟ ਹੈ। ਤੁਸੀਂ spouse ਦੇ ਨਾਲ ਜਾਣਾ ਚਾਹੁੰਦੇ ਹੋ, without spouse ਜਾਣਾ ਚਾਹੁੰਦੇ ਹੋ, without ielts ਜਾਣਾ ਚਾਹੁੰਦੇ ਹੋ, whatever your profile is, percentage ਘੱਟ ਹੈ, ਗੈਪ ਅਸੈਪਟ ਜ਼ਿਆਦਾ ਹੈਗਾ, ਆਲ ਟਾਈਪ ਆਫ ਪ੍ਰੋਫਾਈਲਸ ਜਿਹੜੀਆਂ ਹੈਗੀਆਂ ਵਾ uk accept ਕਰਦੀ ਆ, ਪਰ ਡਿਪੈਂਡ ਕਰਦਾ ਅਗੇਨ ਪ੍ਰੋਫਾਈਲ ਟੂ ਪ੍ਰੋਫਾਈਲ। ਸੋ ਉਹਦੇ ਲਈ ਕਾਲ ਕਰ ਸਕਦੇ ਹੋ the visa office ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ ਤੇ। ਸਾਡੀਆਂ ਤਿੰਨ ਬ੍ਰਾਂਚਸ ਆ, ਜਲੰਧਰ, ਅੰਮ੍ਰਿਤਸਰ, ਲੁਧਿਆਣਾ। ਜਿਹੜੀ ਵੀ ਨੀਅਰ ਪੈਂਦੀ ਹੈ ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ। ਸਭ ਤੋਂ ਮੇਨ ਬੈਨੀਫਿਟ, ਅਗਰ ਤੁਸੀਂ uk ਦੀ ਐਪਲੀਕੇਸ਼ਨ ਸਾਡੇ ਨਾਲ ਲਾਉਂਦੇ ਹੋ ਤਾਂ ਤੁਹਾਨੂੰ ਸਾਰੇ ਦੇ ਸਾਰੇ ਪੈਸੇ ਦਿੱਤੇ ਜਾਣਗੇ ਵੀਜ਼ੇ ਤੋਂ ਬਾਅਦ। So book your call. Thank you.
ਸੋ ਬਹੁਤ ਬਹੁਤ ਧੰਨਵਾਦ ਸਾਰੇ ਵਿਦਿਆਰਥੀਆਂ ਦਾ ਔਰ ਸਨੇਹਾ ਮੈਮ ਦਾ ਵੀ। ਔਰ ਤੁਸੀਂ ਦਾ visa ਆਫਿਸ ਦੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਸਕਰੀਨ ਤੇ ਦਾ visa ਆਫਿਸ ਦਾ ਨੰਬਰ ਹੈ, ਤੁਸੀਂ ਟੈਲੀਫੋਨ ਕਰੋ, ਸਨੇਹਾ ਮੈਮ ਨਾਲ ਗੱਲ ਕਰੋ, ਦਾ visa ਆਫਿਸ ਦੀ ਟੀਮ ਨਾਲ ਗੱਲ ਕਰੋ ਔਰ ਤੁਸੀਂ uk ਜਾਣਾ ਹੈ ਜਾਂ ਯੂ ਐਸ ਏ ਜਾਣਾ ਹੈ ਜਾਂ ਕੈਨੇਡਾ, ਤੁਸੀਂ ਗੱਲ ਕਰੋ।